ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਇੱਕ ਤੁਹਾਨੂੰ ਨਵੀਂ ਜਾਣਕਾਰੀ ਦੇਣੀ ਹੈ। ਜਿਵੇਂ ਕਿ ਹੁਣ ਅਮਰੂਦਾਂ ਦੇ ਬੂਝੇ ਜਿਹੜੇ ਫੁੱਟਣੇ ਸਟਾਰਟ ਹੋ ਗਏ ਤੇ ਆਪਾਂ ਅਮਰੂਦਾਂ ਦੇ ਜਿਹੜੇ ਅਮਰੂਦ ਆ, ਜਿਵੇਂ ਕਿ ਕਾਣੇ ਹੋ ਜਾਂਦੇ ਆ ਜਾਂ ਆਪਣੇ ਜਿਹੜੇ ਅਮਰੂਦਾਂ ਦੇ ਫੁੱਲ ਹੈ ਉਹ ਬਣ ਕੇ ਤੇ ਝੜਨ ਲੱਗ ਜਾਂਦੇ ਆ। ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਨਾਲ ਤਾਂ ਆਪਾਂ ਛੋਟੇ ਜਿਹੇ ਅਮਰੂਦਾਂ ਦੇ ਬੂਝੇ ਤੋਂ ਬਹੁਤ ਫਲ ਲੈ ਸਕਦੇ ਹਾਂ ਤੇ ਆਪਣੇ ਅਮਰੂਦ ਆ ਜਿਹੜੇ ਨਾ ਤਾਂ ਕਾਣੇ ਹੋਣ ਤੇ ਨਾ ਹੀ ਕੋਈ ਵੀ ਫੁੱਲ ਜਿਹੜਾ ਝੜੇ। ਤੇ ਆਪਾਂ ਕੀ ਕੀ ਚੀਜ਼ਾਂ ਪਾਉਣੀਆਂ ਤੇ ਤੁਹਾਨੂੰ ਦੱਸਾਂਗੇ, ਤੇ ਜਿਹੜੀਆਂ ਚੀਜ਼ਾਂ ਦੱਸਾਂਗੇ ਤੇ ਉਹਦੇ ਕੀ ਕੀ ਫਾਇਦੇ ਆ, ਸਾਰਾ ਕੁਝ ਕਰਾਂਗੇ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ। ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਨੰਬਰ 1 ਤੇ ਆਪਾਂ ਪਹਿਲਾਂ ਜਿੰਨੀ ਵੀ ਫੋਟ ਆਪਣੇ ਬੂਝੇ ਦੇ ਉਗਰੀ ਹੁੰਦੀ ਆ ਨੀਚੇ, ਜਿਵੇਂ ਤੁਸੀਂ ਦੇਖ ਸਕਦੇ ਹੋ ਆ ਥੱਲੇ ਫੋਟ ਉੱਗਰਦੀ ਹੈਗੀ ਆ, ਫੁੱਟਦੀ ਹੈਗੀ ਆ, ਇਹਨੂੰ ਆਪਾਂ ਕੱਟਣਾ ਗਾ ਨੰਬਰ 1 ਤੇ ਤਾਂ। ਤੇ ਨੰਬਰ 2 ਤੇ ਆਪਾਂ ਜਿੰਨੀਆਂ ਵੀ ਡਾਹਣੀਆਂ ਸੁੱਕੀਆਂ ਹੁੰਦੀਆਂ ਅਮਰੂਦਾਂ ਦੇ ਬੂਝੇ ਦੀਆਂ ਤੇ ਉਹ ਕੱਟ ਦੇਣੀਆਂ, ਟਿਕਾ ਕੇ ਚੰਗੀ ਤਰ੍ਹਾਂ ਕਟਾਈ ਕਰਕੇ। ਤੇ ਫੇਰ ਇਹਨੂੰ ਆਪਾਂ ਜਿਹਦੇ ਤਣਾ ਜਿਹੜਾ ਮੋਟਾ ਤਣਾ ਨੰਗਾ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਨੰਗਾ ਕਰਕੇ ਤਣੇ ਨੂੰ ਆਪਾਂ ਇਹਦੇ 'ਚ ਤਿੰਨ ਚਾਰ ਚੀਜ਼ਾਂ ਪਾਉਣੀਆਂ। ਇੱਕ ਤਾਂ ਪਾਉਣਾ ਆਪਾਂ 1 ਕਿੱਲੋ, ਇੱਕ ਬੂਝੇ ਨੂੰ 1 ਕਿੱਲੋ ਗੁੜ ਤੇ 1 ਕਿੱਲੋ ਤੋਂ 1.5 ਕਿੱਲੋ ਆਪਾਂ ਸਰ੍ਹੋਂ ਦੀ ਖਲ ਲੈ ਲੈਣੀ ਆ। ਉਹ ਆਪਾਂ 24 ਘੰਟੇ ਪਹਿਲਾਂ ਭਿਉਣੀ ਆ ਤੇ ਫੇਰ ਵਿੱਚ ਇਹਦੇ ਗੁੜ ਪਾ ਲੈਣਾ ਤੇ 1 ਕਿੱਲੋ ਜਾਂ 1.5 ਕਿੱਲੋ ਸਰ੍ਹੋਂ ਦੀ ਖਲ ਤੇ ਚਮਚਾ 1.5 ਚਮਚਾ ਜਿਹੜਾ ਲੀਲਾ ਥੋਥਾ। ਇਹ ਤਿੰਨ ਚੀਜ਼ਾਂ ਲੈਣੀਆਂ ਆਪਾਂ। ਤਿੰਨ ਚੀਜ਼ਾਂ ਦੇ ਤੁਹਾਨੂੰ ਫਾਇਦੇ ਵੀ ਦੱਸਾਂਗੇ। ਜਿਵੇਂ ਕਿ ਬਾਅਦ ਦੇ ਵਿੱਚ ਆਪਣੇ ਅਮਰੂਦਾਂ ਦੇ ਵਿੱਚ ਜੀ ਬਣ ਜਾਂਦੇ ਆ, ਸੁੰਡ ਬਣ ਜਾਂਦੇ ਆ, ਜਿਹੜਾ ਲੀਲਾ ਥੋਥਾ ਉਹਦੇ ਨਾਲ ਆਪਣੇ ਅਮਰੂਦ ਕੋਈ ਵੀ ਕਾਣਾ ਨਹੀਂ ਹੋਊਗਾ। ਤੇ ਜਿਹੜੀ ਸਰ੍ਹੋਂ ਦੀ ਖਲ ਆ ਜਾਂ ਗੁੜ ਆ, ਇਹਦੇ ਨਾਲ ਜਿਹੜਾ ਅਮਰੂਦਾਂ ਦਾ ਫਲ ਵੀ ਜ਼ਿਆਦਾ ਲੱਗਦਾ ਹੈਗਾ, ਫੋਟ ਵੀ ਜ਼ਿਆਦਾ ਕਰਦਾ। ਛੋਟੇ ਜਿਹੇ ਅਮਰੂਦਾਂ ਦੇ ਬੂਝੇ ਤੋਂ ਤੁਸੀਂ ਕੁਆਂਟਲਾਂ ਦੇ ਹਿਸਾਬ ਨਾਲ ਅਮਰੂਦਾਂ ਦਾ ਝਾੜ ਲੈ ਸਕਦੇ ਹੋ ਤੇ ਸੋ ਅਮਰੂਦ ਖਾ ਖਾ ਕੇ ਅੱਕ ਜਾਓਗੇ, ਇੰਨੇ ਅਮਰੂਦ ਲੱਗਣਗੇ। ਤੇ ਜਿਹੜੀ ਤੁਸੀਂ ਕਟਾਈ ਕਰਨੀ ਆ ਤੇ ਉਹ ਤੁਸੀਂ ਦਾਤੀ ਦੇ ਨਾਲ, ਆਰੀ ਦੇ ਨਾਲ ਤੇ ਜਾਂ ਇੱਕ ਆਹ ਚੀਜ਼ ਆਉਂਦੀ ਆ, ਇਹ ਆਨਲਾਈਨ ਵੀ ਮਿਲ ਜਾਂਦੀ ਆ ਤੇ ਇਹ ਬਹੁਤ ਵਧੀਆ ਚੀਜ਼ ਆ ਡਾਹਣੀਆਂ ਕੱਟਣ ਨੂੰ। ਤੇ ਇਹਦੇ ਨਾਲ ਤੁਸੀਂ ਕਟਾਈ ਆ ਜਿਹੜੀ ਜ਼ਰੂਰ ਕਰਨੀ ਆ ਪਹਿਲਾਂ ਫੁੱਟਣ ਤੋਂ। ਜਿਵੇਂ ਕਿ ਹੁਣ ਮਾਰਚ ਦਾ ਐਂਡ ਹੋ ਗਿਆ, ਅਪ੍ਰੈਲ ਸਟਾਰਟ ਹੋ ਗਿਆ, ਅਪ੍ਰੈਲ ਦੇ ਵਿੱਚ ਜਾ ਕੇ ਜਿਹੜੇ ਕੋਈ ਵੀ ਤੁਹਾਨੂੰ ਪਤਾ ਪੌਦੇ ਆ ਫਲਾਂ ਦੇ ਜਾਂ ਦੂਜੇ, ਉਹ ਫੁੱਟਣੇ ਸਟਾਰਟ ਹੋ ਜਾਂਦੇ ਆ। ਤੇ ਹੁਣ ਇਹਨੂੰ ਫੁੱਟਣ ਤੋਂ ਬਾਅਦ ਦੇ ਵਿੱਚ ਜਿਹੜੇ ਫੁੱਲ ਲੱਗਣੇ ਸਟਾਰਟ ਹੋਣਗੇ ਤੇ ਜਦੋਂ ਫੁੱਲ ਇਹਨੇ ਲੱਗਣ ਲੱਗ ਪਏ, ਉਦੋਂ ਆਪਾਂ ਇੱਕ ਕੰਮ ਹੋਰ ਕਰਨਾ, ਉਦੋਂ ਆਪਾਂ ਇਹਦੇ ਤੇ ਸਪਰੇਅ ਕਰਨੀ ਹੈ। ਸਪਰੇਅ ਕਰਨੀ ਆਪਾਂ 1263 ਦੀ।
1263 ਆਪਾਂ 15 ਲੀਟਰ ਪਾਣੀ ਲੈ ਲੈਣਾ ਤੇ 25 ਗ੍ਰਾਮ 1263 ਲੈ ਲੈਣਾ ਤੇ ਉਹਦੀ ਸਪਰੇਅ ਜ਼ਰੂਰ ਕਰਿਓ ਤੁਸੀਂ। ਫਿਰ ਦੱਸਿਓ ਸਾਨੂੰ ਕਮੈਂਟ ਕਰਕੇ, ਇੱਕ ਵੀ ਤੁਹਾਡੇ ਅਮਰੂਦ ਜਿਹੜਾ ਕਾਣਾ ਨਹੀਂ ਹੋਊਗਾ ਤੇ ਫਲ ਜਮਾ ਬਿਲਕੁਲ ਵੀ ਸੁੱਕਣੇ ਨਹੀਂ, ਬਹੁਤ ਫਲ ਲੱਗੂਗਾ ਅਮਰੂਦਾਂ ਨੂੰ। ਆਪਾਂ ਜਿਵੇਂ ਕਿ ਇਹ ਛੋਟਾ ਜਿਹਾ ਅਮਰੂਦਾਂ ਦਾ ਬੂਝਾ ਤੁਸੀਂ ਦੇਖ ਸਕਦੇ ਹੋ, ਇਹਦੇ ਤੋਂ ਆਪਾਂ ਹਰ ਇੱਕ ਸਾਲ ਬਹੁਤ ਫਲ ਲੈਂਦੇ ਹਾਂ ਤੇ ਸਾਰੀ ਗਰਮੀ ਆਪਾਂ ਇਹਦੇ ਤੋਂ ਅਮਰੂਦ ਖਾਂਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਚੀਜ਼ਾਂ ਜ਼ਰੂਰ ਪਾਉਣੀਆਂ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ। ਇੱਕ ਤੁਹਾਨੂੰ ਅਗਲੇ ਫਾਰਮੂਲਾ ਹੋਰ ਦੱਸਾਂਗੇ ਅਗਲੇ ਵੀਡੀਓ ਦੇ ਵਿੱਚ, ਜੇ ਤੁਹਾਡੇ ਅਮਰੂਦ ਤੁਸੀਂ ਖਲ ਵੀ ਨਹੀਂ ਪਾਈ, ਗੁੜ ਵੀ ਨਹੀਂ ਪਾਇਆ ਤੇ ਫਿਰ ਵੀ ਅਮਰੂਦ ਕਾਣੇ ਹੁੰਦੇ ਆ, ਤੇ ਉਹ ਤੁਹਾਨੂੰ ਉਹ ਵੀ ਨੁਕਤਾ ਦੱਸਾਂਗੇ, ਬਹੁਤ ਸੌਖਾ ਹੈਗਾ। ਜਦੋਂ ਅਮਰੂਦ ਲੱਗਣੇ ਸਟਾਰਟ ਹੋ ਗਏ, ਉਹ ਆਪਾਂ ਉਦੋਂ ਵਰਤਣਾ। ਤੇ ਇਹ ਤੁਸੀਂ ਫਾਰਮੂਲਾ ਜ਼ਰੂਰ ਵਰਤਿਓ ਆਪਦੇ ਪੌਦਿਆਂ ਤੇ। ਫਲਾਂ ਵਾਲੇ ਕੋਈ ਵੀ ਜੇ ਤੁਸੀਂ ਫਲਾਂ ਵਾਲਾ ਬੂਝਾ ਜਿਵੇਂ ਕਿ ਜਾਮਣ ਹੋ ਗਈ ਜਾਂ ਅਮਰੂਦ ਹੋ ਗਏ, ਇਹਨਾਂ ਨੂੰ ਤੁਸੀਂ ਇਹ ਚੀਜ਼ਾਂ ਜ਼ਰੂਰ ਪਾਉਣੀਆਂ। ਗੁੜ, ਸਰ੍ਹੋਂ ਦੀ ਖਲ ਤੇ ਲੀਲਾ ਥੋਥਾ, ਇਹ ਤਿੰਨ ਚਾਰ ਚੀਜ਼ਾਂ ਜ਼ਰੂਰ ਵਰਤਿਓ ਤੇ ਫਿਰ ਦੇਖੋ ਤੁਸੀਂ ਕਿੰਨਾ ਫਲ ਲੱਗੂਗਾ ਤੇ ਫਲ ਝੜਦਾ ਵੀ ਨਹੀਂ ਹੈਗਾ ਜਿੰਨਾ ਵੀ ਲੱਗ ਗਿਆ। ਤੇ ਇਹ ਤਿੰਨ ਚਾਰ ਕੰਮ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।